ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ ਜੀ, ਬੈਲ ਆਈਕਨ ਨੂੰ ਦਬਾ ਪ੍ਰੈਸ ਕਰ ਦਿਓ ਜੀ ਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਸ਼ੋਅ ਕਰ ਜਾ ਕਰੇ। ਤੇ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਮੈਨੂੰ ਸਪੋਰਟ ਦੀ ਲੋੜ ਆ, ਮੇਰੀ ਸਪੋਰਟ ਕਰੋ ਪਲੀਜ਼। ਤੇ ਮੈਂ ਨਾ ਅੱਜ ਵਾਹਿਗੁਰੂ ਜੀ ਮੈਂ ਬਣਾਉਣ ਲੱਗੀ ਹਾਂ ਅਲਸੀ ਦੀਆਂ ਪਿੰਨੀਆਂ। ਜਿਨ੍ਹਾਂ ਦੀ ਵੀ ਜੋੜਾਂ ਦਾ ਦਰਦ ਹੋਵੇ, ਕੋਈ ਵੀ ਪ੍ਰੋਬਲਮ ਹੋਵੇ ਇੱਦਾਂ ਦੀ, ਗੋਡੇ ਵਗੈਰਾ ਦੁਖਦੇ ਹੋਣ ਹੈ ਨਾ, ਅਤੇ ਮੈਂ ਉਹਦੇ ਵਿੱਚ ਇਹ ਇੱਕ ਇਹ ਫੁੱਲ ਮਖਾਣੇ ਨੇ, ਫੁੱਲ ਮਖਾਣੇ ਪਾਉਂਗੀ, ਇਹ ਭੁੱਜੇ ਛੋਲੇ ਨੇ। ਅਤੇ ਮੈਂ ਨਾ ਇਹਨਾਂ ਨੂੰ ਜਿਨ੍ਹਾਂ ਦੇ ਛਿਲਕੇ ਲੱਥੇ ਹੁੰਦੇ ਨੇ, ਇਹ ਉਹ ਵਾਲੇ ਛੋਲੇ ਨਹੀਂ ਲਏ ਗੇ, ਇਹਨਾਂ ਦੇ ਮੈਂ ਘਰੇ ਛਿਲਕੇ ਲਾਏ ਆ, ਕਿਉਂਕਿ ਇਹ ਥੋੜ੍ਹੇ ਜਿਹੇ ਵਧੀਆ ਚੀਜ਼ ਹੁੰਦੀ ਆ ਜਿਨ੍ਹਾਂ ਦੇ ਛਿਲਕੇ ਲੱਥੇ ਹੁੰਦੇ ਆ। ਮੈਂ ਸਵਾਰ ਲਈ ਆ, ਸਾਫ਼ ਕਰ ਲਈ ਆ ਅਲਸੀ, ਅੱਧਾ ਕਿੱਲੋ ਅਲਸੀ ਆ ਇਹ, ਅੱਧਾ ਕਿੱਲੋ ਅਲਸੀ ਇਹਨੂੰ ਆਪਾਂ ਸਾਫ਼ ਕਰਕੇ ਰੱਖ ਲਿਆ ਅਤੇ ਇਹਨੂੰ ਹੁਣ ਆਪਾਂ ਭੁੰਨਾਂਗੇ। ਅਤੇ ਆਹ ਛੋਲੇ ਨਾ ਮੈਂ ਇਹਨਾਂ ਦੇ ਥੋੜ੍ਹੇ ਥੋੜ੍ਹੇ ਛਿਲਕੇ ਕਿਸੇ ਕਿਸੇ ਦੇ ਵਿੱਚ ਛੱਡਤੇ ਆ, ਕਿਉਂਕਿ ਜਿਹੜੇ ਛੋਲੇ ਹੁੰਦੇ ਨਾ ਵੀ ਇਹ ਜਿਹੜੇ ਆਪਾਂ ਛਿਲਕੇ ਲੱਥਿਆਂ ਵਾਲੇ ਲੈਂਦੇ ਹਾਂ, ਉਹ ਇੱਦਾਂ ਉਹ ਵਧੀਆ ਨਹੀਂ ਹੁੰਦੇ ਗੇ। ਜਿਹੜੇ ਆਪਾਂ ਇਸ ਤਰ੍ਹਾਂ ਲੈਂਦੇ ਹਾਂ ਛਿਲਕਿਆਂ ਵਾਲੇ, ਇਹ ਉਹ ਬਹੁਤ ਵਧੀਆ ਛੋਲੇ ਹੁੰਦੇ ਨੇ। ਅਤੇ ਉਹਨਾਂ ਉਹ ਛੋਲੇ ਥੋੜ੍ਹੇ ਜਿਹੇ ਮਤਲਬ ਛਿਲਕੇ ਲਹਿ ਜਾਂਦੇ, ਉਹਨਾਂ 'ਚ ਅੱਧਾ ਹੀ ਅਸਰ ਰਹਿ ਜਾਂਦਾ, ਇਹਨਾਂ ਦੇ ਛਿਲਕੇ ਨਾਲ ਹੁੰਦੇ ਆ। ਅਤੇ ਮੈਂ ਉਹ ਛੋਲੇ ਲਏ ਆ। ਅਤੇ ਜੀ ਮੈਂ ਮੈਂ ਇਹ 'ਚ ਖੰਡ ਨਹੀਂ ਪਾਉਂਦੀ, ਮੈਂ ਇਹ 'ਚ ਗੁੜ ਪਾਉਂਗੀ, ਗੁੜ ਪਾ ਕੇ ਪਿੰਨੀਆਂ ਬਣਾਉਂਗੀ ਅਲਸੀ ਦੀਆਂ। ਅਤੇ ਤੁਸੀਂ ਵੇਖਦੇ ਰਹਿਣਾ, ਮੇਰੇ ਬਲੌਗ ਨਾਲ ਜੁੜੇ ਰਹੋ ਜੀ ਪਲੀਜ਼, ਮੇਰੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ। ਅਤੇ ਮੈਂ ਹੁਣ ਅਲਸੀ ਦੀਆਂ ਪਿੰਨੀਆਂ ਬਣਾਉਣ ਲੱਗੀ ਹਾਂ ਅਤੇ ਮੈਂ ਹੁਣ ਭੁੰਨਣ ਲੱਗੀ ਹਾਂ ਸਮਾਨ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਆਪਾਂ ਹਲਕਾ ਜਿਹਾ ਸੇਕ ਰੱਖ ਕੇ ਨਾ ਇਹਨੂੰ ਉੱਤੇ ਰੱਖਾਂਗੇ, ਕਿਉਂਕਿ ਇਹ ਸਟੀਲ ਦਾ ਨਾ। ਤੇ ਹੁਣ ਆਪਾਂ ਇਹਦੇ ਵਿੱਚ ਅਲਸੀ ਪਾ ਦਾਂਗੇ। ਅਲਸੀ ਮੈਂ ਪਹਿਲਾਂ ਸਾਫ਼ ਕਰ ਲਈ ਆ। ਆਹ ਦੇਖੋ ਵਾਹਿਗੁਰੂ ਜੀ, ਜਦੋਂ ਅਲਸੀ ਆਪਾਂ ਨੂੰ ਤਿੜਕਣ ਲੱਗ ਗਈ, ਸੇਕ ਆਪਾਂ ਹੋਰ ਮੱਠਾ ਕਰ ਦਿੰਦੇ ਹਾਂ। ਦੇਖੋ ਜਦੋਂ ਅਲਸੀ ਤਿੜਕਣ ਲੱਗ ਗਈ ਨਾ, ਉਦੋਂ ਆਪਾਂ ਇਹਨੂੰ ਕੱਢ ਲਾਂਗੇ। ਇਸ ਤਰ੍ਹਾਂ ਹੀ ਆਪਾਂ ਫੁੱਲ ਮਖਾਣਿਆਂ ਨੂੰ ਕਰਾਂਗੇ। ਆਵੇ ਅਲਸੀ ਤਿੜਕਣ ਲੱਗ ਗਈ ਹੈ, ਦੇਖੋ ਇੱਦਾਂ ਹੋ ਗਈ ਹੈ, ਇਹ ਵਿੱਚੋਂ ਫੁੱਲਣ ਲੱਗ ਗਈ ਹੈ।
ਵਾਹਿਗੁਰੂ ਜੀ, ਅਲਸੀ ਆਵੇ ਤਿੜਕ ਗਈ ਤੇ ਦੇਖ ਵਧੀਆ ਬਣ ਗਈ ਹੈ, ਸਮੈਲ ਆਉਣ ਲੱਗ ਗਈ ਇਹਦੇ 'ਚੋਂ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਤੇ ਆਪਾਂ ਇਹਨੂੰ ਥੱਲੇ ਲਾ ਲੈਂਦੇ ਹਾਂ। ਠੀਕ ਹੈ ਜੀ। ਦੇਖੋ, ਅਲਸੀ ਮੇਰੀ ਵਧੀਆ ਭੁੱਜ ਗਈ ਹੈ, ਤੁਸੀਂ ਦੇਖ ਸਕਦੇ ਹੋ, ਇਹ ਤਿੜਕਣ ਲੱਗ ਗਈ ਹੁਣ। ਤੇ ਇਹਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਹੁਣ ਇਹ ਜਦੋਂ ਠੰਡੀ ਹੋ ਗਈ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਲੋ ਵਾਹਿਗੁਰੂ ਜੀ, ਆਪਾਂ ਇਹਨੂੰ ਨਾ ਠੰਡੇ ਹੋਣ ਵਾਸਤੇ ਰੱਖਤਾ ਅਲਸੀ ਨੂੰ। ਤੇ ਹੁਣ ਆਪਾਂ ਜਿਹੜੇ ਆ ਛੋਲੇ ਇਹਦੇ ਵਿੱਚ ਆਪਾਂ ਪਾਵਾਂਗੇ ਫੁੱਲ ਮਖਾਣੇ। ਇੱਕ ਪਲੇਟ ਦੇ ਵਿੱਚ ਆਪਾਂ ਛੋਲੇ ਕੱਢ ਲੈਣੇ ਆ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਕੇ ਇਹਦੇ ਵਿੱਚ ਹੀ ਕੱਢ ਲਾਂਗੇ। ਠੀਕ ਹੈ ਜੀ। ਛੋਲੇ ਆਪਾਂ ਨੂੰ ਭੁੰਨਣੇ ਨਹੀਂ ਆਪਾਂ। ਆਹ ਆਪਣੇ ਫੁੱਲ ਮਖਾਣੇ ਆ। ਹਲਕਾ ਹਲਕਾ ਆਪਾਂ ਇਹਨੂੰ ਸੇਕ ਲਵਾ ਲਾਂਗੇ, ਕਿਉਂਕਿ ਇਹ ਤੁਹਾਨੂੰ ਪਤਾ ਥੋੜ੍ਹੇ ਪੋਲੇ ਹੋ ਜਾਣ ਤਾਂ ਫੇਰ ਵਧੀਆ ਹੁੰਦੇ ਆ, ਚੰਗੇ ਬਣ ਜਾਂਦੇ ਇਹ। ਇਹਨੂੰ ਆਪਾਂ ਦੋ ਵਾਰੀ ਉਹ ਕਰਾਂਗੇ, ਥੋੜ੍ਹਾ ਜਿਹਾ ਸੇਕ ਘੱਟ ਰੱਖਾਂਗੇ ਜਮੇ।
ਕਿਉਂਕਿ ਮੈਂ ਇਹਦੇ ਵਿੱਚ ਕੋਈ ਘਿਓ ਵਗੈਰਾ, ਬਟਰ ਬੁਟਰ ਕੁਛ ਨਹੀਂ ਪਾਇਆ, ਉੱਦਾਂ ਹੀ ਮੈਂ ਇਹਨੂੰ ਸੇਕਾ ਲਵਾਉਂਦੀ ਹਾਂ। ਫਿਰ ਇਹ ਗ੍ਰੈਂਡ ਸੌਖੇ ਹੋ ਜਾਣਗੇ। ਚੀਰਿਆ ਥੋੜ੍ਹਾ। ਕਈ ਵੀ ਥੋੜ੍ਹਾ ਜਿਹਾ ਘਿਓ ਵਗੈਰਾ ਪਾ ਕੇ ਵੀ ਕਰ ਲੈਂਦੇ ਹੁੰਦੇ ਆ, ਪਰ ਮੈਂ ਘਿਓ ਨਹੀਂ ਪਾਇਆ। ਆਹ ਆਪਣੇ ਹੋ ਗਿਆ ਵਧੀਆ। ਇਹਨਾਂ ਨੂੰ ਆਪਾਂ ਪਰਾਤ 'ਚ ਕੱਢ ਲੈਣੇ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਦੇਖੋ ਜੀ, ਐ ਭੁੰਨ ਜਾਣਾ ਹੋਊ, ਇਸ ਤਰ੍ਹਾਂ ਹੋ ਗਏ। ਜਿਹੜੇ ਫੁੱਲ ਮਖਾਣੇ ਹੁੰਦੇ ਆ ਨਾ ਜੀ, ਪੂਰਾ ਇਹਨਾਂ ਦੇ ਵਿੱਚ ਪ੍ਰੋਟੀਨ ਹੁੰਦਾ, ਬਹੁਤ ਤਾਕਤ ਹੁੰਦੀ ਹੈ ਇਹਨਾਂ ਦੇ ਵਿੱਚ, ਅਤੇ ਕੋਈ ਵੀ ਜੋੜ ਨਹੀਂ ਦਰਦ ਕਰਨ ਦਿੰਦੇ ਇਹ। ਇਹ ਆਪਾਂ ਕੋਈ ਵੀ ਪਿੰਨੀਆਂ ਵਗੈਰਾ ਜਾਂ ਪੰਜੀਰੀ ਰਲਾਉਂਦੇ ਆ, ਇਹਨਾਂ ਨੂੰ ਜ਼ਰੂਰ ਫੁੱਲ ਮਖਾਣੇ ਜ਼ਰੂਰ ਪਾਉਣੇ ਚਾਹੀਦੇ ਆ। ਮਹਿੰਗੇ ਤਾਂ ਚਲੋ ਸਾਰਿਆਂ ਨੂੰ ਪਤਾ ਵੀ ਇਹ ਥੋੜ੍ਹੇ ਜਿਹੇ ਮਹਿੰਗੇ ਹੈਗੇ ਆ, ਤੇ ਪਰ ਪਾਉਣੇ ਜ਼ਰੂਰ ਚਾਹੀਦੇ ਆ।
ਦੇਖੋ ਵਾਹਿਗੁਰੂ ਜੀ, ਆਪ ਅਲਸੀ ਭੁੰਨ ਕੇ ਰੱਖ ਲਿਆ, ਆਪ ਫੁੱਲ ਮਖਾਣੇ ਭੁੰਨ ਕੇ ਸੇਕਾ ਲਵਾ ਕੇ ਰੱਖ ਲਿਆ ਤੇ ਛੋਲੇ ਆਪਣੇ ਭੁੱਜੇ ਹੀ ਆ। ਤੇ ਬਾਕੀ ਆਪਾਂ ਗੁੜ ਦੀ ਚਾਸਨੀ ਬਣਾ ਕੇ ਉਹ ਉਹ ਹੋਰ ਸਮਾਨ ਤੁਹਾਨੂੰ ਪਤਾ ਹੀ, ਡਰਾਈ ਫਰੂਟ ਪਾ ਕੇ ਫਿਰ ਆਪਾਂ ਪਿੰਨੀਆਂ ਬਣਾਵਾਂਗੇ। ਮੈਂ ਤੁਹਾਨੂੰ ਸਾਰਾ ਬਲੌਗ ਦਿਖਾਊਂ ਮੈਂ ਕਿੰਨੀ ਪਿੰਨੀਆਂ ਬਣਾਉਣੀ ਬਣਾਉਣੀ ਹੈ। ਤੇ ਮੇਰੇ ਬਲੌਗ ਨਾਲ ਜ਼ਰੂਰ ਜੁੜੇ ਰਹੋ ਜੀ ਪਲੀਜ਼। ਮੈਂ ਰਿਕੁਐਸਟ ਕਰਦੀ ਕਿ ਮੇਰੇ ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਮੈਂ ਤੁਹਾਨੂੰ ਗ੍ਰਾਈਂਡ ਕਰਕੇ ਸਾਰੇ ਫੇਰ ਦਿਖਾਉਣੀ ਹੈ ਜੀ, ਵੀਡੀਓ ਲੰਬੀ ਵਾਲੀ ਹੋ ਜੂਗੀ। ਆ ਦੇਖੋ ਜੀ, ਆਪਾਂ ਇਹਨੂੰ ਨਹੀਂ ਛਾਣ ਲਿਆ ਇਹਨੂੰ, ਛੋਲੇ
ਸੋਰੀ, ਚੱਲੀ ਜਾਂਦਾ ਸੋਰੀ। ਚਾਹੀਦਾ ਪਤਾ ਨਹੀਂ।
ਛੋਲੇ ਛਾਣ ਲਏ ਆਪਾਂ, ਜਿਹੜਾ ਕੋਈ ਇੱਕ ਅੱਧਾ ਰਹਿ ਗਿਆ।
ਇਹ ਚਲ ਕੋਈ ਨਾ।
ਇੱਧਰ ਨੂੰ ਘੁਮਾਦਾ, ਇੱਧਰ ਨੂੰ ਰੱਖੋ ਮਾੜਾ ਜਿਹਾ। ਤੇ ਥੋੜ੍ਹੇ ਘਣੇ ਜਿਹੜੇ ਰਹਿ ਗਏ ਆਪਾਂ ਵਿੱਚੋਂ ਰਹਿ ਗਏ, ਉਹ ਆਪਾਂ ਦੁਬਾਰਾ ਗ੍ਰਾਈਂਡ ਬਣਾਵਾਂਗੇ।
ਇਹਨੂੰ ਉੱਚੀ ਉੱਚਾ ਕਰ ਲੈ ਇਹਨੂੰ ਸਟੈਂਡ ਨੂੰ।
ਬਸ ਸਹੀ ਹੈ ਜੀ, ਸਹੀ ਹੈ।
ਚੱਲ ਠੀਕ ਹੈ।
ਇੱਥੋਂ ਆਹ ਸਮਾਨ ਦਿਸਣਾ ਚਾਹੀਦਾ।
ਆਹ ਹੁਣ ਤਾਰ ਤੂਰ ਨਾਲ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤਾਂ ਹੀ ਤਾਂ ਮੈਂ ਮਿਕਸੀ ਨਹੀਂ ਇੱਥੇ ਚੱਕ ਲਈ, ਫਿਰ ਮੈंने ਆ ਇੱਥੇ ਲਾਏ ਤਾਂ ਮੈਨੂੰ ਹਨੇਰਾ ਪੈਂਦਾ ਸੀ।
ਤੈਨੂੰ ਮੈਂ ਇੱਧਰੋਂ ਕਰਕੇ ਦੇਵਾਂ ਇਹਨੂੰ?
ਆ ਦੇ, ਥੋੜ੍ਹੀ ਜਿਹੀ ਰਹਿ ਗਈ, ਉਹਨੂੰ ਦੁਬਾਰਾ ਨਾ ਦੁਬਾਰਾ ਗ੍ਰਾਈਂਡ ਕਰ ਲਈਏ ਨਾ।
ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕਰ ਲੈ। ਮੈਂ ਕੁਛ ਨਹੀਂ ਕਰਦਾ, ਮੈਂ ਤਾਂ ਤੇਰੀ ਤਾਰ ਉੱਚੀ ਚੱਕਣਾ ਤੇ ਗੈਸ ਗੂਸ ਨਾ ਲਾ ਦੀ।
ਹਾਂ ਵੀ ਨਾ, ਇਹ ਛੋਲਿਆਂ ਦਾ ਪਾਊਡਰ ਮੈਂ ਕਿਹਾ ਇਹਨੂੰ ਛਾਣ ਲਈਏ ਹਨਾ।
ਹਾਂ, ਠੀਕ ਹੈ ਤਾਰ, ਤਾਰ ਠੀਕ ਹੈ।
ਹਾਂਜੀ।
ਉੱਚੀ ਕਰਤੀ ਮੈਂ। ਬੜਾ ਢਿੱਲਾ ਬੰਦਾ ਹੈ।
ਵਾਹਿਗੁਰੂ ਜੀ, ਆਪਾਂ ਅਲਸੀ ਆ ਕਰ ਇਹਨੂੰ ਪੀਸ ਲਿਆ, ਗ੍ਰਾਈਂਡ ਕਰ ਲਿਆ। ਆ ਆਪਾਂ ਪਾਈਆ ਛੋਲੇ ਸੀ ਆਪਣੇ, ਪਾਈਆ ਤੋਂ ਥੋੜ੍ਹੇ ਜਿਹੇ ਜ਼ਿਆਦਾ, ਇਹ ਵੀ ਆਪਾਂ ਪੀਸ ਕੇ ਤੇ ਇਹਨੂੰ ਵੀ ਛਾਣ ਲਿਆ। ਤੇ ਪਾਈਆ ਹੀ ਆਪਣੇ ਫੁੱਲ ਮਖਾਣੇ ਸੀ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ, ਪਾਊਡਰ ਬਣਾ ਲਿਆ। ਤੇ ਹੁਣ ਆਪਾਂ ਜਿਹੜਾ ਡਰਾਈ ਫਰੂਟ ਪਾਉਣਾ ਤੁਹਾਨੂੰ ਉਹ ਦਿਖਾਉਣੇ ਆ। ਇਹਨੂੰ ਸਾਰੇ ਨੂੰ ਆਪਾਂ ਇੱਕੋ ਥਾਂ ਤੇ ਜਗ੍ਹਾ ਤੇ ਮਿਲਾ ਲੈਂਦੇ ਆ ਸਾਰੇ ਨੂੰ, ਤੇ ਗੁੜ ਦੀ ਚਾਸਨੀ ਬਣਾ ਕੇ ਆਪਾਂ ਪਾਵਾਂਗੇ ਇਹਦੇ ਵਿੱਚ।
ਬਣਾ ਲੈ, ਬਣਾਉ।
ਬਣਾਉਣੀ ਆ, ਉਹ ਠੰਡੀ ਤੁਰਤ ਬਣਾਉਂਦੇ ਹੁੰਦੇ।
ਉਹ ਤਾਂ ਉਹਦੀ ਖੁਦੀ ਠੰਡੀ ਹੋ ਗਈ।
ਹੂੰ, ਲਓ ਜੀ,
ਆਹ ਸਮਾਨ ਵੀ ਕਰ ਲੈ,
ਇਹ ਆਪਾਂ ਹੁਣ ਸਾਰਾ ਸਮਾਨ ਨਾ
ਆ ਵੀ ਗ੍ਰਾਈਂਡ ਕਰ ਲੈ।
ਪਾ ਲਿਆ। ਤੇ ਹੁਣ ਆਪਾਂ ਡਰਾਈ ਫਰੂਟ ਆ ਉਹਨੂੰ ਵੀ ਗ੍ਰਾਈਂਡ ਕਰਕੇ ਹੀ ਪਾਵਾਂਗੇ। ਕੀਤਾ ਥੋੜ੍ਹਾ ਜਿਹਾ ਘਿਓ 'ਚ ਵੀ ਭੁੰਨ ਲੈਂਦੇ ਹੁੰਦੇ ਆ, ਪਰ ਮੈਂ ਨਹੀਂ ਭੁੰਨਦੀ, ਮੈਂ ਕੱਚਿਆਂ ਨੂੰ ਦਊਂਗੀ ਉਹਨਾਂ ਨੂੰ। ਸੇਕਾ ਲਵਾ ਲੈਂਦੇ ਹੁੰਦੇ, ਪਰ ਮੈਂ ਨਹੀਂ ਲਵਾਉਂਦੀ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਿਆ। ਦੇਖੋ ਵਾਹਿਗੁਰੂ ਜੀ, ਹੁਣ ਆਪਾਂ ਇੱਥੇ ਹੀ ਪਾਵਾਂਗੇ ਇਹਦੇ 'ਚ ਚਾਸਨੀ। ਹੁਣ ਆਪਾਂ ਇਹਨੂੰ ਇੱਧਰ ਕਰ ਲਿਆ ਸੀ ਪਾਸੇ ਨੂੰ। ਹੁਣ ਲਿਆਉਣੇ ਆਪਾਂ ਡਰਾਈ ਫਰੂਟ ਚੱਕ ਕੇ ਤੇ ਤੁਹਾਨੂੰ ਦਿਖਾਉਣੇ ਆ। ਕਿਤੇ ਪਿਆ ਲਿਫਾਫਾ ਫੜਾਇਓ ਡਰਾਈ ਫਰੂਟਾਂ ਦਾ।
ਕਿਹੜਾ ਆ ਵੀ ਲੈ ਨਹੀਂ,
ਹਾਂ,
ਮੈਂ ਦੱਸ ਜਿਹੜਾ ਕੁਝ ਕਰਨਾ ਹੈ ਤੈਨੂੰ।
ਕੋਈ ਨਹੀਂ, ਕੋਈ ਨਹੀਂ।
ਐਵੇਂ ਨਹੀਂ
ਹਾਂ ਦੇਖੋ ਜੀ, ਆਹ ਆਪਾਂ ਪਾਇਆ ਹੈਗਾ ਨਾਰੀਅਲ ਦਾ ਬੂਰਾ, ਕਿਉਂਕਿ ਮੈਂ ਉਹ ਨਾਰੀਅਲ ਕੱਦੂਕਸ ਨਹੀਂ ਕੀਤਾ ਤੇ ਪਾਊਡਰ ਬੂਰਾ ਲਿਆਂਦਾ ਆਪਾਂ। ਇਹ ਆਪਣੀ ਸੌਂਫ, ਇਹ ਹੈਗੀਆਂ ਦਾਖਾਂ, ਇਹ ਹੈਗੇ ਕਾਜੂ, ਇਹ ਹੈਗੇ ਮਗਜ਼, ਤੇ ਇਹ ਹੈਗੀ ਆ ਅਜਮੈਣ। ਇਹ ਆਪਾਂ ਘੱਟ ਪਾਵਾਂਗੇ, ਤੇ ਬਦਾਮ ਆਪਣੇ ਘਰੇ ਪਾਏ, ਉਹ ਆਪਾਂ ਪਾਉਣੇ ਆ, ਲਿਆਉਣੀ ਆ ਮੈਂ ਚੱਕ ਕੇ।
ਹੂੰ, ਕੌੜਾ ਕੌੜਾ ਬਣ ਕੌੜਾ ਬਣ ਜਾਨ ਘੱਟ ਪੈ।
ਅਜਮੈਣ ਤਾਂ ਥੋੜ੍ਹੀ ਪਾਵਾਂਗੇ।
ਹੈਲੋ।
ਹਾਂਜੀ।
ਬਾਰਾਂ ਤਰੀਕ ਅੱਜ।
ਬਾਜ ਘੱਟ ਕਰੋ, ਕਾਪੀ ਕਾਪੀਰਾਈਟ ਆ ਜਾਊਗਾ ਮੇਰਾ।
ਬਾਰਾਂ ਬਾਰਾਂ ਚੌਵੀ।
ਆਹ ਦੇਖੋ ਜੀ, ਆਹ ਆਪਾਂ ਬਦਾਮ ਘਰੇ ਸੀ ਆਪਣੇ, ਇੰਨੇ ਆਪਾਂ ਪਾਵਾਂਗੇ ਬਦਾਮ, ਠੀਕ ਹੈ ਜੀ। ਤੇ ਜਿਹੜੇ ਆਹ ਮਗਜ਼ ਆ, ਇਹ ਆਪਾਂ ਸਾਰੇ ਹੀ ਪਾਵਾਂਗੇ, ਕਿਉਂਕਿ ਇਹ ਇਹ ਕੋਈ ਮਾੜੀ ਚੀਜ਼ ਨਹੀਂ ਹੁੰਦੀ ਗੀ, ਜਿੰਨੇ ਮਰਜ਼ੀ ਪੈ ਜਾਣ। ਇਹਨਾਂ ਨੂੰ ਥੋੜ੍ਹਾ ਦਰਦਰਾ ਪੀਸ ਕੇ ਪਾਉਂਗੀ ਮੈਂ। ਇਹ ਹੈਗੇ ਆ ਕਾਜੂ, ਠੀਕ ਹੈ ਜੀ। ਇਹ ਆਪਾਂ ਵੀ ਤੇ ਇਹ ਜਿਹੜੀਆਂ ਦਾਖਾਂ, ਇਹ ਆਪਾਂ ਜਿਹੜੀ ਚਾਸ਼ਨੀ ਬਣਾਵਾਂਗੇ ਉਹਦੇ ਵਿੱਚ ਪਾਵਾਂਗੇ। ਇਹ ਆ ਸੌਂਫ, ਤੇ ਆਪਾਂ ਸਾਰੀ ਸੌਂਫ ਨਹੀਂ ਪਾਉਣੀ, ਸੌਂਫ ਆਪਾਂ ਹਿਸਾਬ ਨਾਲ ਪਾਵਾਂਗੇ, ਕਿਉਂਕਿ ਫਿਰ ਕਈ ਵਾਰੀ ਜ਼ਿਆਦਾ ਵੀ ਹੋ ਜਾਂਦੀ ਹੈ। ਇਹ ਇਹਦੇ ਹਿਸਾਬ ਨਾਲ ਇੰਨਾ ਕੁ ਆਪਾਂ ਸੌਂਫ ਪਾ ਆਪਾਂ ਇੰਨੀ ਕੁ ਵਿੱਚੋਂ ਰੱਖ ਲਈ ਆ, ਠੀਕ ਹੈ ਜੀ। ਨਾ ਹੀ ਮੈਂ ਬਾਹਲੀ ਅਜਵਾਇਣ ਪਾਵਾਂ, ਕਿਉਂਕਿ ਫਿਰ ਮੇਰੇ ਬੱਚਿਆਂ ਨੇ ਵੀ ਨਹੀਂ ਖਾਣੀ, ਤੇ ਕੌੜੀ ਹੋ ਜਾਂਦੀ ਬਾਹਲੀ ਅਜਵਾਇਣ ਨਾਲ। ਥੋੜ੍ਹਾ ਜਿਹਾ ਆਪਾਂ ਇਹਨੂੰ ਦਰਦਰਾ ਪੀਸਾਂਗੇ। ਦੇਖੋ ਜੀ, ਇੰਨੀ ਕੁ ਆਪਾਂ ਅਜਵਾਇਣ ਪਾ ਲਈ, ਇਹ ਤਾਂ ਪੀਸਣ ਦੀ ਲੋੜ ਵੀ ਨਹੀਂ ਸੀਗੀ। ਬਾਕੀ ਹਜੇ ਇਹਦੇ 'ਚ ਤਾਂ ਭਲਾ ਕੁਛ ਮਰਜ਼ੀ ਪਾ ਲਓ, ਪਰ ਮੈਂ ਤਾਂ ਜਿੰਨੀ ਕੁ ਅਗਲੇ ਦੀ ਗੁੰਜਾਇਸ਼ ਹੁੰਦੀ ਅਗਲਾ ਪਾ ਲੈਂਦਾ ਹੈ ਨਾ। ਆਹ ਆਪਾਂ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਦਰਦਰਾ ਪੀਸ ਕੇ ਲਿਆਵਾਂਗੇ। ਵਾਹਿਗੁਰੂ ਸੱਚੇ ਪਾਤਸ਼ਾਹ। ਐਂ ਤਾਂ ਆਪਾਂ ਖਸਖਸ ਵੀ ਪਾ ਸਕਦੇ ਸੀ, ਪਰ ਨਹੀਂ, ਆਪਾਂ ਪਾਈ ਨਹੀਂ।
ਬਸ ਬਸ ਭੁੱਲਿਆ ਲਿਖਾਈ ਨਹੀਂ।
ਖਸਖਸ ਖਸਖਸ ਨਹੀਂ ਪਾਉਣੀ ਨਹੀਂ ਸੀ ਮੈਂ ਖਸਖਸ।
ਹੂੰ ਹੂੰ ਕਿਉਂ?
ਲਓ ਜੀ, ਆਪਾਂ ਇਹ ਡਰਾਈ ਫਰੂਟ ਸਾਰੇ ਗ੍ਰੈਂਡ ਕਰ ਲਏ, ਤੇ ਜਿਹੜੀ ਆ ਦਾ ਦਾਖਾਂ ਨੇ, ਇਹ ਆਪਾਂ ਚਾਸ਼ਨੀ 'ਚ ਪਾਵਾਂਗੇ, ਤੇ ਆ ਵੀ ਜਿਹੜਾ ਨਾਰੀਅਲ ਦਾ ਬੂਰਾ, ਇਹ ਵੀ ਆਪਾਂ ਚਾਸ਼ਨੀ 'ਚ ਪਾਵਾਂਗੇ। ਆਹ ਆਪਣਾ ਸਮਾਨ ਵੱਧ ਗਿਆ, ਠੀਕ ਹੈ ਜੀ। ਤੇ ਆਹ ਆਪਾਂ ਜਦੋਂ ਇਹਨੂੰ ਲੱਡੂ ਬਣਾਵਾਂਗੇ ਉਦੋਂ ਪਾਵਾਂਗੇ ਜੀ ਗਰਮ 'ਚ, ਠੀਕ ਹੈ। ਇਹਨੂੰ ਹੁਣ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ। ਤੇ ਬਦਾਮ ਵੀ ਆਪਣੇ ਬਚ ਗਏ ਆ, ਇਹ ਵੀ ਆਪਾਂ ਰੱਖਤੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਚਾਸ਼ਨੀ। ਮੈਂ ਤੁਹਾਨੂੰ ਚਾਸ਼ਨੀ ਬਣਾ ਕੇ ਦਿਖਾਉਣੀ ਹੈ ਵੀ ਕਿਵੇਂ ਤਿਆਰ ਕਰਦੀ ਹਾਂ। ਲਓ ਜੀ, ਆਪਾਂ ਇਹ ਲਿਆ ਕਿਲੋ ਘਿਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ
ਸਹੀ ਆ ਗਿਆ ਪਾਇਆ।
ਮੱਠੀ ਮੱਠੀ ਅੱਗ ਤੇ ਇਹਨੂੰ ਆਪਾਂ ਉਹ ਕਰਾਂਗੇ। ਥੋੜਾ ਜਿਹਾ ਕਿਲੋ ਤੋਂ ਮੈਂ ਰੱਖ ਲਿਆ, ਉੱਤੋਂ ਪਾਉਂਗੀ। ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ ਉਹ ਕਰ ਲਾਂਗੇ, ਗਰਮ ਕਰਾਂਗੇ। ਤੇ ਕਿਲੋ ਹੀ ਆਪਾਂ ਇਹ ਗੁੜ ਲਿਆ।
ਇਹ ਲੋੜ ਦੇਣ ਧੋ ਦੇ।
ਉਹ
ਲੈ ਹੋਰ ਭਾਂਡੇ ਕਿਹੜੇ ਗਏ ਨੇ? ਇਹ ਬੜੇ ਬੜੇ ਭਾਂਡੇ ਵਾਲੇ, ਕਿਹੜੀ ਗੱਲ ਹੈ? ਉਹ ਭਾਂਡੇ ਵਾਲੇ ਲਿਆ
ਇਹਦੇ 'ਚ ਆਪਾਂ ਰੱਖਾਂਗੇ ਕੜਾਹ ਬਣਾ ਕੇ ਇਹਨੂੰ।
ਹਾਲ ਚ ਨਹੀਂ, ਇਹ ਰੱਖਾਂਗੇ।
ਹੂੰ ਹੌਲੀ ਹੌਲੀ ਆਪਣਾ ਘਿਓ ਆ ਗੁੜ ਪਿਘਲ ਜੂਗਾ ਤੇ ਫਿਰ ਇਹ ਚਾਸ਼ਨੀ ਬਣ ਜੂਗੀ।
ਕਰ ਲੈ, ਕਰ ਲੈ, ਹੌਲੀ ਆਰਾਮ ਨਾਲ ਕਰ ਲੈ। ਠੀਕ ਹੈ ਨਾ ਦੋਨੇ ਚੀਜ਼ਾਂ ਹੈਂ।
ਝਰਨੀ ਨਾ ਨਾ ਉਹ ਕਰਾਂ
ਕਰ ਲੈ, ਕਰ ਲੈ। ਮੈਂ ਕੜਛੀ ਵੀ ਤਿਆਰ ਕਰਕੇ ਆ ਰਿਹਾ। ਉਹ ਬਸ ਕੜਛੀ ਲੈ
ਨਹੀਂ, ਕੜਛੀ ਨਹੀਂ, ਇਹਦੇ ਨਾਲ ਕਰੋ ਝਾੜ ਹੱਲ ਸੌਖਾ ਜਿਹਾ।
ਚੀਜ਼ਾਂ ਲੈਣੀਆਂ।
ਚਲੋ ਫਿਰ ਹੌਲੀ ਹੌਲੀ ਪਿਘਲੀ ਜਾਊਗਾ ਤਾਂ।
ਲੈ, ਕੜਛੀ ਵੀ ਲੈ ਸਕਦੇ ਹਾਂ ਉੱਥੋਂ, ਕੜਛੀ ਵੀ ਲੈ ਸਕਦੇ ਹਾਂ।
ਹੂੰ ਲੋ ਵਾਹਿਗੁਰੂ ਜੀ, ਆਪਣੀ ਨਾ ਚਾਸਨੀ ਬਣ ਕੇ ਪੂਰੀ ਵਧੀਆ ਤਿਆਰ ਹੋ ਗਈ ਆ। ਤੇ ਭਾਂਡਾ ਆਪਾਂ ਬਣਾਈ ਹੈ ਛੋਟੇ ਜਿਹੇ, ਤੇ ਇਸ ਕਰਕੇ ਬਾਹਰ ਨਿਕਲਣ ਥੋੜੀ ਹੌਲੀ ਬਣਾਈ ਹੈ, ਤਾਂ ਟਾਈਮ ਲੱਗ ਗਿਆ। ਤੇ ਹੁਣ ਆਪਾਂ ਇਹ ਜਿਹੜੀਆਂ ਦਾਖਾਂ ਤੇ ਉਹ ਆਪਾਂ ਸਾਫ਼ ਕਰਕੇ ਰੱਖ ਲਈਆਂ ਵੇ, ਇਹ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਹੋ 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 ਹੋ,
ਕੀ ਹੋ ਗਿਆ?
ਨਿਕਲ ਲੱਗ ਗਈ, ਨਿਕਲ ਲੱਗ ਗਈ, ਨਿਕਲ ਲੱਗ ਗਈ, ਨਿਕਲ ਲੱਗ ਗਈ।
ਕੋਣ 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 ਥੱਲੇ ਲਾ ਦੇ ਫਿਰ, ਥੱਲੇ ਲਾ ਦੇ,
ਥੱਲੇ ਲਾਉਣੀ ਆ।
ਠੰਡਾ ਹੋ ਜਾਊਗਾ।
ਬਸ ਬਸ
ਹੱਥ ਪੈਰ ਤੇ ਨਾ ਪਾਲੀ ਕਿਤੇ ਦੇਖੀ। ਬਚਤ ਰਹੇਗੀ।
ਬਸ, ਕੋਈ ਨਹੀਂ, ਮੈਂ ਥੋੜੀ ਜਿਹੀ ਚ ਪਹਿਲਾਂ ਪਾਤੀ ਨਾ, ਹੁਣ ਘੱਟ ਕਰਤਾ ਮੈਂ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਨਾ ਇਹ ਜਿਹੜੀਆਂ ਦਾਖਾਂ ਇਹ ਆਪਾਂ ਚਾਸ਼ਨੀ 'ਚ ਪਾਵਾਂਗੇ,
ਕੋਈ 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 ਆਏ ਆਏ ਬਸ ਕੁਛ
ਠੀਕ ਹੈ ਜੀ। ਤੇ ਆਹ ਸਾਰਾ ਕੁਛ ਇਹਦੇ 'ਚ ਮਿਲਾ ਲਿਆ ਆਪਾਂ।
ਬਸ ਆ ਠੰਡਾ ਹੋ ਗਿਆ। ਇੱਥੇ ਡਿੱਗੀਆਂ ਤਾਂ ਨਹੀਂ
ਤੇ ਜਿਹੜਾ ਆਪਣਾ ਆਹ ਨਾਰੀਅਲ ਬੂਰਾ
ਮੱਚ ਨਾ ਜਾਵੇ, ਧਿਆਨ ਨਾਲ।
ਨਹੀਂ, ਬਸ ਗੈਸ ਬੰਦ ਕਰਤਾ ਮੈਂ।
ਕਰਤਾ ਕਰਤਾ ਗੈਸ ਬੰਦ।
ਆਪਾਂ ਥੋੜਾ ਜਿਹਾ ਠੰਡਾ ਹੋਣ ਦੇ ਫਿਰ ਇਹਨੂੰ ਸਾਰੇ ਨੂੰ ਹਿਲਾ ਲਾਂਗੇ।
ਛਿੱਟੇ ਛੁੱਟੇ ਨਾ ਉਠਾ ਦੇ। ਆ ਖੋਲ ਕੇ ਦੇਵਾਂ ਆ ਜਵੈਣ ਆ ਪਾਤੀ ਸੌਂਫ ਸੌਂਫ ਪਾਤੀ।
ਨਾ, ਇਹ ਤਾਂ ਪਤਾ ਗ੍ਰਾਈਂਡ ਕਰ ਲਈ, ਸਭ ਸਭ ਪਾ ਲਿਆ ਬਸ।
ਅੱਛਾ, ਉਧਰ ਸਮਾਨ ਕੋਈ ਹੋਰ ਲਿਆਉਣ ਵਾਲਾ।
ਬਸ ਕੁਛ ਨਹੀਂ, ਬਸ
ਅਲਸੀ
ਆ ਬੂਰਾ ਆਪਾਂ ਅਲਸੀ ਤਾਂ ਪਹਿਲਾਂ ਪਾ ਦਿੱਤੀ ਗ੍ਰਾਈਂਡ ਕਰਕੇ
ਆਦੇ ਚ ਗੁੜ ਚ
ਨਾ, ਕੱਲੇ ਨੂੰ ਗ੍ਰਾਈਂਡ ਕੀਤਾ ਸੀ।
ਚਲ ਕਰਨਾ ਸ਼ੁਰੂ ਕਰ ਲੇਗੀ ਨਾ।
ਲਓ ਜੀ, ਹੁਣ ਆਪਾਂ ਨਾ ਇਹਦੇ ਵਿੱਚ ਸਾਰਾ ਇਹਨੂੰ ਐਂ ਕਰਕੇ ਤੇ ਇੱਥੇ ਆਪਾਂ ਇਹਦੇ ਚ ਪਾ ਦਾਂਗੇ ਚਾਸਨੀ,
ਧਿਆਨ ਨਾਲ, ਧਿਆਨ ਨਾਲ, ਲੋਟ ਆ ਜਾਂਦੇ। ਗੁੜ ਹੋ ਗਿਆ ਨਹੀਂ
ਪਾ ਦਾਂਗੇ ਗੁੜ ਨਾਲ ਵੀ ਇਹਦੇ ਚ ਮਿੱਠਾ ਹੋਣਾ।
ਤਾਂ ਨਹੀਂ ਗਰਮ ਕਰਨਾ, ਉਹ ਕੰਮ ਗਰਮ ਤਾਂ ਨਹੀਂ ਕਰਨਾ।
ਹਾਂਜੀ, ਚੱਕੋ ਸਾਰਾ ਗਰਮ ਵਾਲਾ ਹਜੇ ਇਹ ਠੰਡੇ ਦੀਆਂ ਵੱਟੀਆਂ ਵੀ ਨਹੀਂ ਨਾ ਜਾਂਦੀਆਂ।
ਉੱਥੇ ਰੋਲਾ ਤਾਂ ਪੈ ਜਾਂਦੀ ਆ।
ਲਓ ਜੀ, ਆਪਾਂ ਸਾਰਾ ਕੁਛ ਇਹਦੇ ਵਿੱਚ ਮਿਲਾ ਲਿਆ। ਤੇ ਹੁਣ ਆਪਾਂ ਵਟਾਂਗੇ ਲੱਡੂ ਇਹਦੇ। ਹਜੇ ਇਹ ਗਰਮ ਜ਼ਿਆਦੇ ਆ।
ਬਾਟੀ ਦਾ ਹੁਣੇ ਮੁੱਲ ਮੋੜ ਗਿਆ ਆਪਣਾ।
ਹੂੰ ਹੂੰ
ਬਾਟੀ। ਛੋਟਾ ਮੋਟਾ ਭਾਂਡਾ ਲਿਆ ਬਾਟੀ। ਬਾਟੀ ਮੈਂ ਛੋਟੀ ਸੀ।
ਹਾਂ, ਟੋਪੀਏ ਚ ਬਣਾਉਣੀ ਸੀ ਹਨਾ।
ਹੂੰ। ਰੋਕ। ਚੱਲਦਾ ਕੈਮਰਾ।
ਚੱਲੀ ਜਾਂਦਾ ਕੈਮਰਾ। ਤੇ ਪੂਰਾ ਬਲੌਗ ਬਣਾ ਕੇ ਦਿਖਾਵਾਂਗੇ ਆਪਾਂ ਵੀ ਅਸੀਂ ਇਸ ਤਰ੍ਹਾਂ ਅਲਸੀ ਦੀਆਂ ਪਿੰਨੀਆਂ ਬਣਾਈਆਂ।
ਆ ਕਿਵੇਂ ਕਰਾਂ?
ਮੈਨੂੰ ਦਿਓ ਚਮਚਾ।
ਆ ਕਿਵੇਂ ਕਰਾਂ?
ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਪਾ ਲਓ ਆਹ।
ਆ
ਹਾਂ, ਵਿੱਚ ਘੁਮਾ ਦਿਓ ਬਸ।
ਨਿਕਲਣਾ ਨਹੀਂ।
ਚੈੱਕ ਨਿਕਲ ਜੂਗਾ ਚਮਚੇ ਨਾਲ। ਲਓ, ਜ਼ਿਆਦਾ ਗਰਮ ਆ ਹਜੇ ਤਾਂ।
ਪਾਣੀ ਪਾ।
ਥੋੜ੍ਹਾ ਜਿਹਾ ਠੰਡਾ ਹੋਊਗਾ, ਠੰਡਾ ਪਾ ਲਓ। ਹੱਥ ਮਾਰਦੇ ਆ। ਤੇਰਾ ਕੈਮਰਾ ਬੰਦ ਕਰ ਹਾਂ, ਬੜੀ ਲੰਬੀ ਵੀਡੀਓ ਹੋ ਜਾਂਦੀ। ਲਓ ਜੀ,
ਹੂੰ, ਠੀਕ ਹੈ।
ਵੇਖੋ ਵਾਹਿਗੁਰੂ ਜੀ, ਆਪਣੇ ਪਿੰਨੀਆਂ ਬਣ ਗਈਆਂ ਬਣ ਕੇ ਇਸ ਤਰ੍ਹਾਂ। ਤੇ ਆਹ ਤਾਂ ਮੈਂ ਵੱਟੀਆਂ ਮੈਂ, ਠੀਕ ਹੈ, ਆਹ ਵੱਡੀਆਂ ਪਿੰਨੀਆਂ ਵੱਟੀਆਂ ਭਾਜੀ ਨੇ। ਤੇ ਹੁਣ ਆਪਾਂ ਲਵਾਉਂਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਭੋਗ ਲਵਾ ਕੇ ਫਿਰ ਆਪਾਂ ਇਹਨੂੰ ਸਰਵ ਕਰਾਂਗੇ, ਠੀਕ ਹੈ ਜੀ। ਤੇ ਜੇ ਕਿਸੇ ਨੂੰ ਕੋਈ ਕੋਈ ਲੱਗੇ ਗਲਤ ਤਾਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ। ਮੇਰੀ ਵੀਡੀਓ ਪੂਰੀ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਬਣਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।